ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਪੰਜਾਬ ਦੀਆਂ ਵੱਡੀਆਂ ਖਬਰਾਂ ਦੇ ਉੱਪਰ ਚਰਚਾ ਕਰਨ ਦੇ ਲਈ ਹਾਜ਼ਰ ਹੋ ਚੁੱਕੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਰਜੀਵ ਭਾਸਕਰ ਜੀ ਜੁੜ ਚੁੱਕੇ ਨੇ। ਅੱਜ ਪੰਜਾਬ ਦੇ ਵਿੱਚ ਕੀ ਕੁਝ ਹੋਇਆ, ਪੰਜਾਬ ਵਿਧਾਨ ਸਭਾ ਸੈਸ਼ਨ ਦੇ ਵਿੱਚ ਕੀ ਕੁਝ ਅੱਜ ਚੱਲਿਆ, ਉਧਰ ਦਿੱਲੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਕੈਗ ਦੀ ਰਿਪੋਰਟ ਨੇ ਨਵੀਆਂ ਟੈਨਸ਼ਨਾਂ ਵਧਾ ਦਿੱਤੀਆਂ ਨੇ, ਤਾਂ ਕੀ ਕੁਝ ਇਹਦਾ ਅਸਰ ਹੋਏਗਾ। ਉਧਰ ਬਿਕਰਮ ਸਿੰਘ ਮਜੀਠੀਆ ਹਰਜਿੰਦਰ ਸਿੰਘ ਧਾਮੀ ਹੋਣਾ ਨੂੰ ਮਨਾਉਣ ਦੇ ਲਈ ਉਹਨਾਂ ਦੇ ਘਰ ਗਏ। ਹਰਜਿੰਦਰ ਸਿੰਘ ਧਾਮੀ ਬਿਕਰਮ ਮਜੀਠੀਆ ਹੋਣਾ ਤੋਂ ਮੰਨਦੇ ਨੇ ਜਾਂ ਨਹੀਂ, ਇਹ ਵੀ ਗੱਲ ਦੇਖਣ ਵਾਲੀ ਹੋਏਗੀ। ਤਾਂ ਕੀ ਕੁਝ ਇਹਦਾ ਅਸਰ ਪਏਗਾ, ਕਿਉਂਕਿ ਪੰਥਕ ਸਿਆਸਤ ਜਿਹੜੀ ਹੈ ਉਹ ਵੀ ਲਗਾਤਾਰ ਭਖਦੀ ਜਾ ਰਹੀ ਹੈ। ਤਾਂ ਕੁਝ ਹੋਰ ਵੱਡੀਆਂ ਖਬਰਾਂ ਦੇ ਉੱਪਰ ਚਰਚਾ ਕਰਾਂਗੇ, ਤਾਂ ਸ਼ੁਰੂ ਕਰਦੇ ਹਾਂ। ਤਾਂ ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਮਨਪ੍ਰੀਤ ਜੀ।
ਭਾਸਕਰ ਸਾਹਿਬ, ਅੱਜ ਕੀ ਕੁਝ ਰਿਹਾ ਅੱਜ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ? ਭਗਵੰਤ ਮਾਨ ਵੀ ਪਹੁੰਚੇ ਹੋਏ ਸੀਗੇ, ਤਾਂ ਕਿਵੇਂ ਰਿਹਾ ਜੀ ਪੂਰਾ ਦਿਨ?
ਦੇਖੋ, ਜਿਸ ਤਰੀਕੇ ਨਾਲ ਸੈਸ਼ਨ ਦਾ ਅੱਜ ਦੂਜਾ ਤੇ ਆਖਰੀ ਦਿਨ ਸੀਗਾ, ਵੈਸੇ ਤੇ ਇਸ ਸੈਸ਼ਨ ਨੂੰ ਬੁਲਾਏ ਜਾਣ ਦੀ ਜ਼ਰੂਰਤ ਕੀ ਸੀ, ਇਹਦੇ ਉੱਤੇ ਵੱਖ-ਵੱਖ ਚੈਨਲਾਂ ਤੇ ਵੱਖ-ਵੱਖ ਅਖਬਾਰਾਂ ਦੇ ਵਿੱਚ ਖਬਰਾਂ ਛਪੀਆਂ ਹੋਈਆਂ। ਤਿੰਨ ਮਾਰਚ ਤੋਂ ਪਹਿਲੇ, ਕਿਉਂਕਿ ਦੋ ਵਿਧਾਨ ਸਭਾ ਸੈਸ਼ਨ ਦੇ ਵਿੱਚ ਛੇ ਮਹੀਨੇ ਤੋਂ ਜ਼ਿਆਦਾ ਦਾ ਵਕਤ ਨਹੀਂ ਹੋਣਾ ਚਾਹੀਦਾ, ਇਸ ਕਰਕੇ ਚੌਵੀ ਪੱਚੀ ਨੂੰ ਇਹ ਸੈਸ਼ਨ ਬੁਲਾਇਆ ਗਿਆ ਸੀ। ਮੇਨ ਮੁੱਦਾ ਤੇ ਸੀਗਾ ਜਿਹੜਾ ਐਗਰੀਕਲਚਰ ਦੇ ਉੱਤੇ ਖਰੜਾ ਭੇਜਿਆ ਸੀਗਾ ਕੇਂਦਰ ਨੇ, ਉਹਨੂੰ ਅਫੀਸ਼ੀਅਲੀ ਵਿਧਾਨ ਸਭਾ ਦੇ ਵਿੱਚ ਰਿਜੈਕਟ ਕਰਨਾ, ਮਤਾ ਪਾਸ ਕਰਨਾ ਉਹਦੇ ਖਿਲਾਫ, ਉਹਦੀ ਕਾਰਵਾਈ ਅੱਜ ਪੂਰੀ ਕੀਤੀ ਗਈ। ਔਰ ਕੱਲ੍ਹ ਜਦ ਪਹਿਲਾ ਦਿਨ ਸੀ ਸੈਸ਼ਨ ਦਾ, ਉਸ ਦਿਨ ਭਗਵੰਤ ਮਾਨ ਉਹਨਾਂ ਬਤੌਰ ਮੁੱਖ ਮੰਤਰੀ ਇਸ ਸੈਸ਼ਨ ਦੇ ਵਿੱਚ ਸ਼ਾਮਿਲ ਨਹੀਂ ਹੋਏ ਸੀ, ਤੇ ਅੱਜ ਵੀ ਬਾਹਰ ਬਾਅਦ ਦੁਪਹਿਰ ਉਹ ਇਸ ਸੈਸ਼ਨ ਦੇ ਵਿੱਚ ਉਹਨਾਂ ਦੀ ਅੱਖਾਂ ਦੇ ਵਿੱਚ ਕੋਈ ਕੋਈ ਫਲੂ ਸੀਗਾ, ਜਿਹਦੇ ਕਰਕੇ ਉਹ ਅੱਜ ਗੋਗਲ ਪਾ ਕੇ ਵਿਧਾਨ ਸਭਾ ਦੇ ਵਿੱਚ ਬੋਲਦੇ ਹੋਏ ਨਜ਼ਰ ਆਏ। ਪਰ ਬੋਲਣ ਦੇ ਵਿੱਚ ਜਿਹੜੀ ਤੜਕ ਸੀਗੀ ਉਹਨਾਂ ਦੀ, ਉਹ ਬਿਲਕੁਲ ਉੱਦਾਂ ਹੀ ਸੀਗੀ ਜਿੱਦਾਂ ਪਿਛਲੀ ਵਿਧਾਨ ਸਭਾ ਦੇ ਵਿੱਚ ਹੁੰਦੀ ਸੀਗੀ।
ਹੂੰ ਜੀ, ਕੀ ਕੁਝ ਭਾਸ਼ਣ ਦੇ ਵਿੱਚ ਉਹਨਾਂ ਨੂੰ ਲੈ ਕੇ ਕੁਝ ਪੁਆਇੰਟ ਆਊਟ ਕਾਫੀ ਚੀਜ਼ਾਂ ਸੀਗੀਆਂ ਉਹਨਾਂ ਨੇ ਬੋਲੀਆਂ, ਮੈਂ ਚਾਹੁੰਦਾ ਕਿ ਮੋਟੇ ਤੌਰ ਤੇ ਦੱਸਿਓ ਕਿ ਕਿਹਨੂੰ ਜ਼ਿਆਦਾ ਪੁਆਇੰਟ ਆਊਟ ਕੀਤਾ ਉਹਨਾਂ ਨੇ।
ਦੇਖੋ, ਜਿੱਥੇ ਤੱਕ ਕਾਂਗਰਸ ਦੀ ਰਣਨੀਤੀ, ਕਿਉਂਕਿ ਕੱਲ੍ਹ ਜਦ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਸੀ, ਉਸ ਤੋਂ ਬਾਅਦ ਵਿਧਾਨ ਸਭਾ ਤੋਂ ਬਾਹਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਲੀਡਰ ਆਫ ਆਪੋਜੀਸ਼ਨ ਨੇ, ਉਹਨਾਂ ਨੇ ਇੱਕ ਵਾਰ ਆਪਣੀ ਗੱਲ ਫੇਰ ਦੁਹਰਾਈ ਸੀਗੀ ਵੀ ਇਹਨਾਂ ਦੇ ਤੀਹ ਬੱਤੀ ਐਮ ਐਲ ਏ ਸਾਡੇ ਟੱਚ 'ਚ ਹੈਗੇ ਨੇ। ਔਰ ਉਸ ਮੁੱਦੇ ਦੇ ਉੱਤੇ ਵਿਧਾਨ ਸਭਾ ਦੇ ਬਾਹਰ ਬੜੀ ਗਹਿਗਸ਼ ਸੀਗੀ।
ਹੂੰ ਹੂੰ
ਤਕਰੀਬਨ ਸਾਰੇ ਆਮ ਆਦਮੀ ਪਾਰਟੀ ਦੇ ਵੀ ਐਮ ਐਲ ਏ, ਮੰਤਰੀ ਇਸ ਮੁੱਦੇ ਦੇ ਉੱਤੇ ਗੱਲਾਂ ਕਰਦੇ ਹੋਏ ਨਜ਼ਰ ਆਏ। ਔਰ ਕੱਲ੍ਹ ਜਦ ਵਿਧਾਨ ਸਭਾ ਦੇ ਵਿੱਚ ਲੀਡਰ ਆਫ the house ਦੇ ਤੌਰ ਤੇ ਅਮਨ ਅਰੋੜਾ ਵਿਚਰੇ, ਉਹਨਾਂ ਨੇ ਵੀ ਇਹ ਗੱਲਾਂ ਕੀਤੀ ਕਿ ਵੀ ਬਾਜਵਾ ਸਾਹਿਬ ਖੁਦ ਬੀਜੇਪੀ ਦੇ ਟੱਚ 'ਚ ਹੈਗੇ ਨੇ।
ਜੀ
ਔਰ ਅੱਜ ਜਦ ਮੁੱਖ ਮੰਤਰੀ ਆਏ, ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਗੱਲ ਕੀਤੀ ਵੀ ਬਾਜਵਾ ਸਾਹਿਬ ਇਹ ਦੱਸ ਦੇਣ ਵੀ ਆਪਣੇ ਸੱਤ ਮੈਂਬਰ ਹੀ ਇਕੱਠੇ ਕਰਕੇ ਦਿਖਾ ਦੇਣ, ਔਰ ਤਾਂ ਵੀ ਆਪਾਂ ਮੰਨ ਲਾਂਗੇ ਵੀ ਤੁਹਾਡੇ ਬੱਤੀ ਟੱਚ 'ਚ ਹੈ।
ਹੂੰ
ਉਹ ਗੱਲਾਂ ਗੱਲਾਂ ਹੈਗੀਆਂ। ਯਾਨੀ ਇੱਕ ਇਸ ਮੌਕੇ ਤੇ ਜਿਹੜੀ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਸ਼ੁਰਲੀ ਛੱਡੀ ਸੀਗੀ, ਉਸ ਸ਼ੁਰਲੀ ਦਾ ਅਸਰ ਜ਼ਰੂਰ ਨਜ਼ਰ ਆਇਆ ਪੰਜਾਬ ਦੀ ਪੋਲਿਟਿਕਸ ਦੇ ਵਿੱਚ, ਉਹ ਵੀ ਖਾਸ ਕਰਕੇ ਤਦ ਜਦ ਗਿਆਰਾਂ ਫਰਵਰੀ ਨੂੰ ਮੀਟਿੰਗ ਬੁਲਾਈ ਸੀ ਸਾਰੇ ਵਿਧਾਇਕਾਂ ਦੀ ਪੰਜਾਬ ਦੇ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ।
ਹੂੰ
ਉਸ ਤੋਂ ਪਹਿਲੇ ਵੀ ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਸੀਗਾ ਕਿ ਹੁਣ ਅਰਵਿੰਦ ਕੇਜਰੀਵਾਲ ਪੰਜਾਬ ਦੇ ਮੁੱਖ ਮੰਤਰੀ ਬਣ ਜਾਣਗੇ, ਪਰ ਉਸ ਮੀਟਿੰਗ ਦੇ ਵਿੱਚ ਮੇਰੇ ਖਿਆਲ ਨਾਲ ਜਿਹੜੀ ਪੱਚੀ ਵੀਹ ਪੱਚੀ ਮਿੰਟ ਚੱਲੀ ਸੀਗੀ, ਉਹਦੇ ਵਿੱਚ ਐਦਾਂ ਦਾ ਕੁਝ ਨਹੀਂ ਵਾਪਰਿਆ।
ਜੀ। ਹੂੰ ਹੂੰ
ਅੱਜ ਵੀ ਇਸ ਤਰੀਕੇ ਦੀ ਖਬਰਾਂ ਚੱਲਦੀ ਰਹੀਆਂ ਕਿ ਲੁਧਿਆਣੇ ਦੇ ਵਿੱਚ ਜਿਹੜੀ ਗੁਰਪ੍ਰੀਤ ਗੋਗੀ ਉਹਨਾਂ ਦੀ ਮੌਤ ਤੋਂ ਬਾਅਦ ਜਿਹੜੀ ਸੀਟ ਖਾਲੀ ਹੋ ਰਹੀ ਹੈ, ਉੱਥੋਂ ਅਰਵਿੰਦ ਕੇਜਰੀਵਾਲ ਉਹਨਾਂ ਖੁਦ ਤੇ ਨਹੀਂ ਇਲੈਕਸ਼ਨ ਲੜਨਗੇ, ਪਰ ਇੱਕ ਰਾਜ ਸਭਾ ਸਾਂਸਦ ਤੋਂ ਉੱਥੋਂ ਲੜਾ ਸਕਦੇ ਨੇ, ਔਰ ਜੇ ਸੰਸਦ ਉਹ ਸਾਂਸਦ ਜਿੱਤ ਜਾਂਦੇ ਨੇ ਤੇ ਫਿਰ ਅਰਵਿੰਦ ਕੇਜਰੀਵਾਲ ਉਹਨਾਂ ਪੰਜਾਬ ਤੋਂ ਬਤੌਰ ਰਾਜ ਸਭਾ ਸਾਂਸਦ ਉਹ ਰਿਪਰੈਜ਼ੈਂਟ ਕਰ ਸਕਦੇ ਨੇ।
ਜੀ। ਹੂੰ
ਇਹਨਾਂ ਗੱਲਾਂ ਨੂੰ ਫਿਲਹਾਲ ਤੇ ਖੰਡਨ ਕੀਤਾ ਆਮ ਆਦਮੀ ਪਾਰਟੀ ਨੇ, ਪਰ ਜਿੱਦਾਂ ਕਹਿੰਦੇ ਆ ਨਾ ਕਿ ਵੀ ਕੋਈ ਨਾ ਕੋਈ ਤਾਂ ਗੱਲ ਹੋਏਗੀ ਜਿਹੜੀ ਗੱਲ ਇੰਨੀ ਫੈਲ ਗਈ, ਔਰ ਜਦ ਕਈ ਵਾਰ ਗੱਲ ਫੈਲ ਜਾਂਦੀ ਹੈ ਤੇ ਫਿਰ ਉਸ ਗੱਲ ਨੂੰ ਸਿਰੇ ਤੋਂ ਹੀ ਚੇਂਜ ਕਰ ਦਿੱਤਾ ਜਾਂਦਾ, ਜਿੱਦਾਂ ਦੀ ਰਣਨੀਤੀ ਆਮ ਆਦਮੀ ਪਾਰਟੀ ਦੀ ਹੁਣੇ ਤੱਕ ਰਹੀ ਹੈ।
ਹੂੰ ਹੂੰ ਪ੍ਰਤਾਪ ਸਿੰਘ ਬਾਜਵਾ ਹੁਣੇ ਵੀ ਕੱਲ ਤਲਖੀ ਦੇ ਵਿੱਚ ਨਜ਼ਰ ਆਏ ਸੀਗੇ। ਅੱਜ ਵਿਰੋਧੀ ਧਿਰ ਦੀ ਭੂਮਿਕਾ ਕਿਹੋ ਜਿਹੀ ਰਹੀ ਸਦਨ ਦੇ ਵਿੱਚ?
ਵੈਸੇ ਸਵਾਲ ਉਹਨਾਂ ਨੇ ਕਾਫੀ ਅੱਛੇ ਪੁੱਛੇ ਔਰ ਕਾਫੀ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਘੇਰਨ ਦੀ ਵੀ ਕੋਸ਼ਿਸ਼ ਕੀਤੀ। ਖਾਸ ਕਰਕੇ ਪਿਛਲੇ ਦਿਨਾਂ ਦੇ ਵਿੱਚ ਇੱਕ ਵਿਜੀਲੈਂਸ ਨੇ ਬਿਜਲੀ ਬੋਰਡ ਦੇ ਇੱਕ ਵੱਡੇ ਅਫਸਰ ਨੂੰ ਫੜਿਆ ਸੀਗਾ।
ਹੂੰ
ਉਸ ਤੋਂ ਬਾਅਦ ਗੱਲ ਇਹ ਨਿਕਲ ਕੇ ਆਈ ਸੀ ਕਿ ਪੰਜਾਹ ਹਜ਼ਾਰ ਰੁਪਏ ਪਾਰਟੀ ਫੰਡ ਦੇ ਉੱਤੇ ਲਏ ਗਏ, ਮੰਗੇ ਗਏ, ਕਿਉਂਕਿ ਬਿਜਲੀ ਬੋਰਡ ਦੇ ਇੰਜੀਨੀਅਰਸ ਐਸੋਸੀਏਸ਼ਨ ਨੇ ਇਹ ਕੰਪਲੇਂਟ ਇੱਕ ਤਰੀਕੇ ਨਾਲ ਮੁੱਖ ਮੰਤਰੀ ਨੂੰ ਚਿੱਠੀ ਲਿਖ ਕੇ ਵੀ ਕੀਤੀ ਸੀ।
ਜੀ। ਹੂੰ
ਉਸ ਚਿੱਠੀ ਦਾ ਜ਼ਿਕਰ ਅੱਜ ਪ੍ਰਤਾਪ ਸਿੰਘ ਬਾਜਵਾ ਉਹਨਾਂ ਸੈਸ਼ਨ ਦੇ ਵਿੱਚ ਕਰਦੇ ਨਜ਼ਰ ਆਏ, ਔਰ ਉਹਦਾ ਜਵਾਬ ਜਿਹੜੇ ਪਾਵਰ ਮਿਨਿਸਟਰ ਨੇ ਹਰਭਜਨ ਸਿੰਘ ਈਟੀਓ, ਉਹਨਾਂ ਨੇ ਵੀ ਬੜੀ ਤਲਖੀ ਨਾਲ ਦਿੱਤਾ ਕਿ ਵੀ ਇੱਦਾਂ ਦਾ ਕੋਈ ਮੁੱਦਾ ਨਹੀਂ ਹੈ।
ਹੂੰ ਜੀ।
ਹਾਲਾਂਕਿ ਇਸ ਮੁੱਦੇ ਦੇ ਉੱਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹ ਗੱਲ ਜ਼ਰੂਰ ਵਿਧਾਨ ਸਭਾ ਦੇ ਵਿੱਚ ਨਜ਼ਰ ਆਈ।
ਹੂੰ ਭਾਸਕਰ ਸਾਹਿਬ, ਉਧਰ ਦਿੱਲੀ ਵਿਧਾਨ ਸਭਾ ਦੇ ਵਿੱਚ ਵੀ ਕਾਫੀ ਅੱਜ ਮਾਹੌਲ ਭਖਿਆ ਰਿਹਾ। ਕੈਗ ਦੀ ਰਿਪੋਰਟ ਜਿਹੜੀ ਪੇਸ਼ ਕੀਤੀ ਗਈ ਹੈ, ਕਹਿੰਦੇ ਨੇ ਕਿ ਚਿੰਤਾਵਾਂ ਇੰਨੇ ਵਧਾ ਦੇਣੀਆਂ ਨੇ। ਕੀ ਕੁਝ ਖੁਲਾਸੇ ਹੋਏ ਨੇ ਰਿਪੋਰਟ ਦੇ ਵਿੱਚ?
ਦੇਖੋ, ਜਿੱਥੇ ਤੱਕ ਕੈਗ ਦੀ ਰਿਪੋਰਟ ਦਾ ਹਜੇ ਇੱਕ ਪਾਰਟ, ਕਿਉਂਕਿ ਇਹ ਚੌਦਾਂ ਰਿਪੋਰਟ ਹੈਗੀ ਹੈ, ਉਹਦੇ ਵਿੱਚ ਇੱਕ ਪਾਰਟ ਜਿਹੜਾ ਸ਼ਰਾਬ, ਕਥਿਤ ਸ਼ਰਾਬ ਘੁਟਾਲੇ ਦੇ ਉੱਤੇ ਜਿਸ ਤਰੀਕੇ ਨਾਲ ਇਲਜ਼ਾਮ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਤੋਂ ਲੈ ਕੇ ਉਹਨਾਂ ਦੇ deputy chief minister Manish Sisodia ਉਹਨਾਂ ਤੇ ਲੱਗੇ ਸੀਗੇ, ਉਹਨਾਂ ਨੂੰ ਈਡੀ ਨੇ ਤੇ ਸੀਬੀਆਈ ਨੇ ਫੜਿਆ ਵੀ ਸੀਗਾ।
ਜੀ।
ਉਸ ਮੁੱਦੇ ਦੇ ਉੱਤੇ ਅੱਜ ਉਹ ਕੈਗ ਰਿਪੋਰਟ ਜਿਹੜੀ ਕਹਿੰਦੇ ਆ ਕਿ ਵੀ ਆਮ ਆਦਮੀ ਪਾਰਟੀ ਨੇ ਜਾਣਬੁੱਝ ਕੇ ਉਹ ਫਲੋਰ ਦੇ ਵਿੱਚ ਜਾਂ ਅਸੈਂਬਲੀ ਦੇ ਵਿੱਚ ਨਹੀਂ ਰੱਖੀ, ਉਹਨੂੰ ਅੱਜ ਰੱਖਿਆ ਗਿਆ।
ਹੂੰ ਹਾਂ
ਉਹਦੇ ਵਿੱਚ ਦੋ ਹਜ਼ਾਰ ਕਰੋੜ ਦਾ ਕਲੇਮ ਕੈਗ ਦੀ ਰਿਪੋਰਟ ਦੇ ਵਿੱਚ ਕੀਤਾ ਗਿਆ ਕਿ ਦਿੱਲੀ ਦੀ ਸਰਕਾਰ ਨੂੰ ਘਾਟਾ ਹੋਇਆ, ਜਿਹਦੇ ਕਰਕੇ ਇਸ ਰਿਪੋਰਟ ਨੂੰ ਬਣਾਇਆ ਗਿਆ। ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਬਾਈ ਐਮਐਲਏ ਨੇ, ਉਹ ਲਗਾਤਾਰ ਇਸ ਰਿਪੋਰਟ ਦਾ ਵਿਰੋਧ ਕਰਦੇ ਰਹੇ।
ਹੂੰ
ਇਸ ਰਿਪੋਰਟ ਨੂੰ ਉਹ ਬੀਜੇਪੀ ਦਾ ਰਿਪੋਰਟ ਬੀਜੇਪੀ ਦੀ ਰਿਪੋਰਟ ਦੇ ਤਰੀਕੇ ਨਾਲ ਰੈਫਰ ਕਰਦੇ ਰਹੇ।
ਜੀ।
ਇੱਥੇ ਤੱਕ ਕਿ ਨਾਰੇ ਤੱਕ ਉਹਨਾਂ ਨੇ ਲਾਏ ਮੋਦੀ ਮੋਦੀ। ਔਰ ਮੁੱਖ ਮੰਤਰੀ ਦੇ ਦਫ਼ਤਰ ਤੋਂ ਜਿਸ ਤਰੀਕੇ ਨਾਲ
ਹੂੰ
ਅੰਬੇਡਕਰ ਤੇ ਦੂਜੇ ਪਾਸੇ ਸ਼ਹੀਦ ਆਜਮ ਭਗਤ ਸਿੰਘ ਦੀ ਫੋਟੋ ਕੱਲ੍ਹ ਹਟਾਈ ਗਈ ਸੀ, ਉਸ ਮੁੱਦੇ ਨੂੰ ਵੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਸਦਨ ਦੇ ਵਿੱਚ ਉਠਾਉਣ ਦੀ ਕੋਸ਼ਿਸ਼ ਕੀਤੀ।
ਜੀ
ਹਾਲਾਂਕਿ ਬਾਅਦ ਚੋਂ ਮੁੱਖ ਮੰਤਰੀ ਦੇ ਦਫ਼ਤਰ ਦੀ ਇੱਕ ਫੋਟੋ ਨਸ਼ਰ ਕੀਤੀ ਕਿ ਜਿਸ ਜਗ੍ਹਾ ਤੇ ਭਗਤ ਸਿੰਘ ਔਰ ਅੰਬੇਡਕਰ ਸਾਹਿਬ ਦੀ ਫੋਟੋ ਲੱਗੀ ਸੀ, ਉਹਨੂੰ ਕਹਿੰਦੇ ਉਹਦੀ ਜਗ੍ਹਾ ਚੇਂਜ ਕੀਤੀ ਹੈ ਔਰ ਉਸ ਜਗ੍ਹਾ ਦੇ ਉੱਤੇ ਫਿਲਹਾਲ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਔਰ ਮਹਾਤਮਾ ਗਾਂਧੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੀ ਫੋਟੋ ਲਾ ਦਿੱਤੀ ਗਈ ਹੈ। ਪਰ ਇਹ ਮੁੱਦਾ ਮੁੱਦਾ ਜ਼ਰੂਰ ਵਿਧਾਨ ਸਭਾ ਦੇ ਵਿੱਚ ਗਰਮਾਇਆ, ਜਿਹਦੇ ਕਰਕੇ ਆਮ ਆਦਮੀ ਪਾਰਟੀ ਦੇ ਇੱਕੀ ਐਮਐਲਏਆਂ ਨੂੰ, ਕਿਉਂਕਿ ਟੋਟਲ ਬਾਈ ਹੈਗੇ ਨੇ, ਇੱਕੀ ਐਮਐਲਏ ਨੂੰ ਸਸਪੈਂਡ ਕਰ ਦਿੱਤਾ ਗਿਆ।
ਜੀ
ਉਹ ਕਿੰਨੀ ਦੇਰ ਵਾਸਤੇ ਸਸਪੈਂਡ ਕੀਤਾ ਗਿਆ, ਕੱਲ੍ਹ ਤੱਕ, ਪਰਸੋਂ ਤੱਕ, ਇਹ ਹਜੇ ਜਾਣਕਾਰੀ ਨਹੀਂ ਮਿਲੀ, ਪਰ ਫਿਲਹਾਲ ਅੱਜ ਉਹ ਸਸਪੈਂਡ ਹੋ ਗਏ।
ਹੂੰ ਕੈਗ ਦੀ ਰਿਪੋਰਟ ਦਾ ਭਾਸਕਰ ਸਾਹਿਬ ਅਸਰ ਕੀ ਹੋਏਗਾ? ਜਿਵੇਂ ਉਹਦੇ ਵਿੱਚ ਕਹਿੰਦੇ ਨੇ ਕਿ ਜ਼ਿਕਰ ਕੀਤਾ ਗਿਆ ਕਿ ਕਰੋੜਾਂ ਰੁਪਏ ਰਿਹਾਇਸ਼ ਦੇ ਉੱਪਰ ਜਿਹੜੇ ਲਾਏ ਗਏ, ਇਹਨਾਂ ਦੇ ਉੱਪਰ ਜਿਵੇਂ ਸ਼ਰਾਬ ਨੀਤੀ ਦਾ ਤੁਸੀਂ ਜ਼ਿਕਰ ਕੀਤਾ, ਕੇਜਰੀਵਾਲ ਹੋਣਾ ਤੇ ਔਰ ਵੱਡੇ ਲੀਡਰਾਂ ਦੇ ਉੱਪਰ ਅਸਰ ਕੀ ਹੋਏਗਾ ਇਹਦਾ?
ਵੈਸੇ ਦੇਖਿਆ ਜਾਏ ਤੇ ਕੈਗ ਦੀ ਰਿਪੋਰਟ, ਤੁਹਾਨੂੰ ਯਾਦ ਹੋਵੇਗਾ ਟੂ ਜੀ ਸਕੈਮ ਹੋਇਆ ਸੀਗਾ, ਕਾਮਨਵੈਲਥ ਸਕੈਮ ਹੋਇਆ ਸੀਗਾ, ਉਹਦੇ ਵਿੱਚ ਅਰਬਾਂ ਰੁਪਏ ਦੇ ਘੁਟਾਲੇ ਦਾ ਜ਼ਿਕਰ ਕੈਗ ਦੀ ਰਿਪੋਰਟ ਦੇ ਵਿੱਚ ਹੋਇਆ ਸੀ, ਜਿਹਦੇ ਬੇਸ ਦੇ ਉੱਤੇ ਕੇਸਿਸ ਵੀ ਦਰਜ ਕੀਤੇ ਗਏ ਸੀ ਉਸ ਵਕਤ ਦੇ ਟੈਲੀਕਮਿਊਨੀਕੇਸ਼ਨ ਮਿਨਿਸਟਰ ਦੇ ਉੱਤੇ ਵੀ, ਈਵਨ ਸ਼ੀਲਾ ਦੀਕਸ਼ਿਤ ਉਹਨਾਂ ਵੀ ਟਰਬਲ ਵਿੱਚ ਆਈ ਸੀਗੀ। ਲੇਕਿਨ ਬਾਅਦ ਚੋਂ ਉਹਨਾਂ ਸਾਰੇ ਸਕੈਮਸ ਦਾ ਕੁਝ ਬਣਿਆ ਨਹੀਂ। ਕੈਗ ਦੀ ਰਿਪੋਰਟ ਦੇ ਵਿੱਚ ਅਲੈਜਡ ਘੁਟਾਲਾ ਸ਼ੋ ਹੋਣਾ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਪਾਰਟਿਕੂਲਰ ਨੇਤਾ ਜਾਂ ਪਾਰਟਿਕੂਲਰ ਪਾਰਟੀ ਉਹ ਦੋਸ਼ੀ ਕਰਾਰ ਦਿੱਤੀ ਗਈ।
ਹੂੰ ਜੀ ਹੂੰ ਹੂੰ ਜੀ
ਦੋਸ਼ੀ ਤੇ ਅਦਾਲਤਾਂ ਨੇ ਹੀ ਕਰਾਰ ਦੇਣਾ। ਲੇਕਿਨ ਪੰਜਾਬ ਦੇ ਵਿੱਚ ਵੀ ਕੈਗ ਦੀ ਰਿਪੋਰਟ ਵਿੱਚ ਹੀ ਸੀਗਾ ਨਾ ਜਿਹੜਾ ਇਕੱਤੀ ਹਜ਼ਾਰ ਕਰੋੜ ਰੁਪਏ ਦਾ ਫੂਡ ਸਕੈਮ, ਔਰ ਇਹ ਵੀ ਦੱਸਿਆ ਗਿਆ ਸੀ ਵੀ ਕਿਸ ਤਰੀਕੇ ਨਾਲ ਮੋਟਰਸਾਈਕਲਾਂ ਤੇ ਸਕੂਟਰਾਂ ਦੇ ਨੰਬਰ ਦੇ ਉੱਤੇ ਲੱਖਾਂ ਟਨ ਜਿਹੜਾ ਅਨਾਜ ਹੈ ਉਹ ਢੋਇਆ ਗਿਆ, ਜਿਹੜਾ ਢੋਇਆ ਜਾ ਹੀ ਨਹੀਂ ਸਕਦਾ ਸੀਗਾ।
ਹੂੰ ਹੂੰ
ਔਰ ਜਿਹੜੇ ਸੁਨੀਲ ਜਾਖੜ ਉਸ ਵਕਤ ਦੇ ਲੀਡਰ ਆਫ ਆਪੋਜੀਸ਼ਨ ਹੁੰਦੇ ਸੀ ਕਾਂਗਰਸ ਦੇ, ਉਹ ਬਕਾਇਦਾ ਉਹ ਮੋਟਰਸਾਈਕਲ ਲੈ ਕੇ ਵਿਧਾਨ ਸਭਾ ਦੇ ਵਿੱਚ ਪਹੁੰਚੇ ਸੀ ਵੀ ਦੇਖੋ ਆਹ ਨੰਬਰ ਹੈ ਮੋਟਰਸਾਈਕਲ ਦਾ ਜਿਹੜੀ ਕੈਗ ਦੀ ਰਿਪੋਰਟ ਦੇ ਵਿੱਚ ਦੱਸਿਆ ਹੋਇਆ, ਔਰ ਇਹਦੇ ਉੱਤੇ ਲੱਖਾਂ ਟਨਾਂ ਦਾ ਅਨਾਜ ਢੋਇਆ ਗਿਆ।
ਜੀ ਹਾਂ ਹੂੰ
ਪਰ ਹੋਇਆ ਕੀ? ਕੁਝ ਵੀ ਨਹੀਂ ਹੋਇਆ।
ਹੂੰ
ਯਾਨੀ ਕੈਗ ਦੀ ਰਿਪੋਰਟ ਦੇ ਵਿੱਚ ਕੋਈ ਕਥਿਤ ਘੁਟਾਲੇ ਦਾ ਜ਼ਿਕਰ ਇਸ ਗੱਲ ਨੂੰ ਇੰਡੀਕੇਟ ਤੇ ਨਹੀਂ ਕਰਦਾ ਕਿ ਇਨਵੈਸਟੀਗੇਸ਼ਨ ਤੋਂ ਬਾਅਦ ਕੋਈ ਸਿਰੇ ਗੱਲ ਚੜ੍ਹਦੀ ਹੈ ਤੇ ਗੱਲ ਅੱਗੇ ਵੱਧਦੀ ਹੈ, ਲੇਕਿਨ ਕੈਗ ਦੀ ਰਿਪੋਰਟ ਦੇ ਵਿੱਚ ਇਸ ਤਰੀਕੇ ਦੇ ਘੁਟਾਲੇ ਈਵਨ ਕੇਂਦਰ ਸਰਕਾਰ ਦੇ ਖਿਲਾਫ ਵੀ ਅਕਸਰ ਆਉਂਦੇ ਰਹਿੰਦੇ ਨੇ।
ਹਾਂ ਹੂੰ ਜੀ ਭਾਸਕਰ ਸਾਹਿਬ, ਉਧਰ ਪੰਥਕ ਸਿਆਸਤ ਦਾ ਵੀ ਥੋੜਾ ਜਿਹਾ ਹਾਲ ਦੱਸੋ। ਅੱਜ ਬਿਕਰਮ ਸਿੰਘ ਮਜੀਠੀਆ ਹਰਜਿੰਦਰ ਸਿੰਘ ਧਾਮੀ ਹੋਣਾ ਦੇ ਘਰ ਗਏ ਸੀਗੇ, ਕੀ ਕੁਝ ਗੱਲਬਾਤ ਹੋਈ ਹੈ? ਕੀ ਲੱਗਦਾ ਕਿ ਹਰਜਿੰਦਰ ਸਿੰਘ ਧਾਮੀ ਮੰਨਦੇ ਨਜ਼ਰ ਆਉਂਦੇ ਨੇ?
ਦੇਖੋ, ਪੰਥਕ ਹਲਕਿਆਂ ਦੇ ਉੱਤੇ ਮਨਪ੍ਰੀਤ ਜੀ ਬਹੁਤ ਜ਼ਬਰਦਸਤ ਵੈਕਿਊਮ ਬਣਿਆ ਹੋਇਆ, ਖਾਸ ਕਰਕੇ ਦੋ ਦਸੰਬਰ ਦੇ ਉਸ ਹੁਕਮਨਾਮੇ ਤੋਂ ਬਾਅਦ। ਭਾਵੇਂ ਅਕਾਲੀ ਦਲ ਦੇ ਵੱਡੇ ਲੀਡਰਾਂ ਨੇ ਧਾਰਮਿਕ ਸਜ਼ਾ ਪੂਰੀ ਕਰ ਲਈ ਸੀ, ਪਰ ਦੂਜੀ ਸਜ਼ਾਵਾਂ ਜਾਂ ਦੂਜੀ ਗੱਲਾਂ ਜਿਹੜੀ ਉਸ ਹੁਕਮਨਾਮੇ ਦੇ ਵਿੱਚ ਜ਼ਿਕਰ ਕੀਤਾ ਸੀਗਾ, ਹਾਲਾਂਕਿ ਤੁਸੀਂ ਉਸ ਹੁਕਮਨਾਮੇ ਨੂੰ ਯਾਦ ਕਰੋ, ਉਸ ਵਕਤ ਦੀ ਲੀਡਰਸ਼ਿਪ ਅਯੋਗਯ ਕਰਾਰ ਦਿੱਤੀ ਗਈ ਸੀ ਉਸ ਹੁਕਮਨਾਮੇ ਤੋਂ ਬਾਅਦ।
ਹੂੰ ਹੂੰ ਜੀ
ਬਾਅਦ ਚੋਂ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨ ਵਾਸਤੇ ਸੱਤ ਮੈਂਬਰੀ ਕਮੇਟੀ ਬਣਾਉਣ ਦਾ ਹੁਕਮ ਉਸ ਹੁਕਮਨਾਮੇ ਦੇ ਵਿੱਚ ਸੀਗਾ।
ਹੂੰ
ਉਹਦੇ ਉੱਤੇ ਅਕਾਲੀ ਦਲ ਪਿਛਾਂ ਹਟਦਾ ਹੋਇਆ ਨਜ਼ਰ ਆ ਰਿਹਾ ਸੀਗਾ ਔਰ ਅੱਜ ਵੀ ਸਥਿਤੀ ਉੱਥੇ ਹੀ ਖੜੀ ਹੈ, ਕਿਉਂਕਿ ਸੱਤ ਮੈਂਬਰੀ ਕਮੇਟੀ ਦੀ ਭਾਵੇਂ ਦੋ ਕੁ ਮੀਟਿੰਗ ਹੋਈ ਹੋਏ, ਤੀਜੀ ਮੀਟਿੰਗ ਜਿਹੜੀ ਫੈਸਲਾ ਪੂਰਨ ਹੋਣੀ ਸੀ ਉਸ ਤੋਂ ਇੱਕ ਦਿਨ ਪਹਿਲੇ ਸਤਰਾਂ ਤਰੀਕ ਨੂੰ, ਸਤਰਾਂ ਫਰਵਰੀ ਨੂੰ ਹਰਜਿੰਦਰ ਸਿੰਘ ਧਾਮੀ ਜਿਹੜੇ ਉਸ ਸੱਤ ਮੈਂਬਰੀ ਕਮੇਟੀ ਦੇ ਮੁਖੀ ਸੀ, ਉਹ ਰਿਜ਼ਾਈਨ ਕਰ ਜਾਂਦੇ ਨੇ ਔਰ ਅੱਜ ਤੱਕ ਉਹਨਾਂ ਦੀ ਹੀ ਸਥਿਤੀ ਬਣੀ ਹੋਈ ਹੈ।
ਹੂੰ ਜੀ ਹੂੰ
ਭਾਵੇਂ ਰਵੀਵਾਰ ਨੂੰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਦੇ ਨਾਲ ਮੀਟਿੰਗ ਕੀਤੀ ਸੀ, ਪਰ ਮੀਟਿੰਗ ਵਿੱਚ ਇਹ ਗੱਲ ਕਹੀ ਗਈ ਸੀ ਕਿ ਦੋ ਦਿਨ ਦੇ ਅੰਦਰ ਅੰਦਰ ਕੋਈ ਵੱਡਾ ਸੁਣਾ ਫੈਸਲਾ ਸੁਣਾਉਣਗੇ ਉਹ, ਯਾਨੀ ਕੱਲ ਦੋ ਦਿਨ ਪੂਰੇ ਹੋ ਰਹੇ ਨੇ ਤੇ ਉਮੀਦ ਹੈ ਕਿ ਕੱਲ ਗਿਆਨੀ ਰਘਬੀਰ ਸਿੰਘ ਉਹਨਾਂ ਉਸ ਮੁੱਦੇ ਦੇ ਉੱਤੇ, ਜਿਸ ਮੁੱਦੇ ਦੇ ਉੱਤੇ ਪੰਥ ਵੇਟ ਕਰ ਰਿਹਾ ਹੈ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਕੀ ਹੁਕਮਨਾਮਾ ਹੁੰਦਾ ਹੈ, ਉਸ ਗੱਲ ਦੇ ਉੱਤੇ ਵਿਚਾਰ ਹੋਏਗਾ ਜਾਂ ਕੋਈ ਗੱਲਬਾਤ ਅੱਗੇ ਵਧੇਗੀ। ਪਰ ਇਹਨਾਂ ਸਾਰੀ ਗੱਲਾਂ ਦੇ ਵਿੱਚ ਜਿਹੜੇ ਬਿਕਰਮ ਸਿੰਘ ਮਜੀਠੀਆ ਉਹਨਾਂ ਅੱਜ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਘਰ ਪਹੁੰਚਦੇ ਨੇ ਔਰ ਕਿਹਾ ਜਾਂਦਾ ਕਿ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹ ਐਸਜੀਪੀਸੀ ਦੇ ਪ੍ਰਧਾਨ ਦੀ ਕੁਰਸੀ ਤੇ ਇੱਕ ਵਾਰ ਫੇਰ ਬੈਠਣ ਔਰ ਸੱਤ ਮੈਂਬਰੀ ਕਮੇਟੀ ਦੇ ਵੀ ਮੁਖੀ ਬਣਨ। ਇਹਦਾ ਜ਼ਿਕਰ ਭਾਵੇਂ ਬਿਕਰਮ ਸਿੰਘ ਮਜੀਠੀਆ ਤੇ ਨਹੀਂ ਕਰਨਗੇ, ਪਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਪਰਸੋਂ ਇਹ ਗੱਲ ਕਹੀ ਸੀ ਕਿ ਵੀ ਉਹ ਆਪਣੀ ਕੁਰਸੀ ਆ ਕੇ ਸੰਭਾਲਣ, ਸੱਤ ਮੈਂਬਰੀ ਦੀ ਵੀ ਔਰ ਐਸਜੀਪੀਸੀ ਦੇ ਪ੍ਰਧਾਨ ਦੀ ਵੀ। ਮੈਨੂੰ ਲੱਗਦਾ ਇਹੀ ਦਬਾਅ ਸੀਗਾ ਜਿਹੜੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਦੋਨੋਂ ਕੁਰਸੀਆਂ ਨੂੰ ਤਿਆਗਣਾ ਪਿਆ, ਕਿਉਂਕਿ ਉਹ ਦੋਨਾਂ ਤੋਂ ਇੱਕ ਕੁਰਸੀ ਸੰਭਾਲ ਸਕਦੇ ਸੀ। ਜੇ ਦੋਨਾਂ ਕੁਰਸੀਆਂ ਨੂੰ ਸਾਂਭਣ ਦਾ ਜ਼ੋਰ ਜਾਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਫਿਰ ਉਹ ਉਸ ਦਬਾਅ ਦੇ ਵਿੱਚ ਉਹਨਾਂ ਨੂੰ ਇੱਕ ਵਾਰ ਫੇਰ ਗੁਜ਼ਰਨਾ ਪਏਗਾ ਜਿਸ ਦਬਾਅ ਤੋਂ ਉਹ ਗੁਜ਼ਰ ਰਹੇ ਸੀ, ਕਿਉਂਕਿ ਅਗਰ ਉਹ ਸੱਤ ਮੈਂਬਰੀ ਕਮੇਟੀ ਦੇ ਮੁਖੀ ਦੇ ਤੌਰ ਤੇ ਕੁਰਸੀ ਸੰਭਾਲਦੇ ਨੇ ਤੇ ਉਹਨਾਂ ਨੂੰ ਅਕਾਲ ਤਖਤ ਦੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਕਰਨ ਵਾਸਤੇ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨੀ ਪੜੇਗੀ, ਜਾਂ ਮੈਂਬਰਸ਼ਿਪ ਡਰਾਈਵ ਜਦੋਂ ਸ਼ੁਰੂ ਕਰਨਗੇ ਤੇ ਫਿਰ ਉਹ ਅਕਾਲੀ ਦਲ ਦੀ ਸ਼ੁਰੂ ਕੀਤੀ ਹੋਈ ਮੈਂਬਰਸ਼ਿਪ ਡਰਾਈਵ ਜੋ ਹੁਣ ਖਤਮ ਵੀ ਹੋ ਗਈ ਹੈ, ਕਿਉਂਕਿ ਅੱਜ ਪੱਚੀ ਤਰੀਕ ਸੀ, ਅੱਜ ਤੇ ਪੈਸਿਆਂ ਦੇ ਪੀਪੇ ਭਰ ਭਰ ਕੇ ਅਕਾਲੀ ਦਲ ਦੇ ਮੈਂਬਰ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਜਾਂਦੇ ਹੋਏ ਦਿਖਾਈ ਦਿੱਤੇ ਗਏ। ਔਰ ਤਿੰਨ ਦਿਨ ਬਾਅਦ ਯਾਨੀ ਇੱਕ ਤਰੀਕ ਨੂੰ ਉਹ ਅਕਾਲੀ ਦਲ ਦੇ ਇੱਕ ਨਵੇਂ ਪ੍ਰਧਾਨ ਦੀ ਚੋਣ ਵੀ ਹੋਣੀ ਹੈ ਔਰ ਹੋਰ ਕਿਹਨੂੰ ਪ੍ਰਧਾਨ ਚੁਣਿਆ ਜਾਣਾ ਇਹਦਾ ਵੀ ਤਕਰੀਬਨ ਅੰਦਾਜ਼ਾ ਪੰਥਿਕ ਹਲਕਿਆਂ ਦੇ ਵਿੱਚ ਲਾਇਆ ਜਾ ਰਿਹਾ ਹੈ ਵੀ ਕੌਣ ਪ੍ਰਧਾਨ ਬਣੇਗਾ। ਇਹ ਸਾਰੇ ਗੇਮ ਦੇ ਵਿੱਚ ਅਕਾਲ ਤਖਤ ਦੀ ਤਰਫ ਪੂਰਾ ਪੰਥ ਦੇਖ ਰਿਹਾ ਵੀ ਉਹ ਕੀ ਫੈਸਲਾ ਲੈਂਦੇ ਨੇ। ਹੁਣ ਉਮੀਦ ਹੈ ਕਿ ਵੀ ਕੱਲ ਕੋਈ ਉਹ ਫੈਸਲਾ ਲੈਂਦੇ ਹੈ, ਨਹੀਂ ਲੈਂਦੇ ਹੈ, ਜਾਂ ਫਿਰ ਤਿੰਨ ਚਾਰ ਦਿਨ ਜਿਸ ਤਰੀਕੇ ਨਾਲ ਹਜੇ ਕੋਈ ਬਹੁਤੀ ਟਿੱਪਣੀ ਨਾ ਕਰਨੀ, ਸਿਰਫ ਇਸ ਤੋਂ ਇਲਾਵਾ ਕਿ ਉਹ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ। ਜਥੇਦਾਰ ਸਾਹਿਬ ਨੇ ਕੋਈ ਖਾਸ ਹੁਕਮ ਉਸ ਹੁਕਮਨਾਮੇ ਤੋਂ ਬਾਅਦ ਫਿਲਹਾਲ ਨਹੀਂ ਦਿੱਤਾ।
ਹੂੰ ਅਕਾਲੀ ਦਲ ਦਾ ਇਸ ਵੇਲੇ ਰਵੱਈਆ ਕੀ ਨਜ਼ਰ ਆ ਰਿਹਾ? ਜਿਸ ਤਰੀਕੇ ਦੇ ਨਾਲ ਭਾਸਕਰ ਸਾਹਿਬ ਪਿਛਲੇ ਦਿਨਾਂ ਦੇ ਵਿੱਚ ਵੀ ਅਕਾਲੀ ਦਲ ਦੀ ਲੀਡਰਸ਼ਿਪ ਹਰਜਿੰਦਰ ਸਿੰਘ ਧਾਮੀ ਹੋਣਾ ਦੇ ਘਰ ਗਈ ਸੀਗੀ, ਪਰ ਹਰਜਿੰਦਰ ਸਿੰਘ ਧਾਮੀ ਨਹੀਂ ਮੰਨਿਆ। ਅੱਜ ਬਿਕਰਮ ਸਿੰਘ ਮਜੀਠੀਆ ਵੀ ਉੱਥੇ ਪਹੁੰਚੇ। ਹਾਲਾਤ ਕੀ ਬਣਦੇ ਨਜ਼ਰ ਆ ਰਹੇ ਨੇ ਕਿ ਅਕਾਲੀ ਦਲ ਨੂੰ ਕਿਹੜੀਆਂ ਚੁਣੌਤੀਆਂ ਨਵੀਆਂ ਨਜ਼ਰ ਆ ਰਹੀਆਂ ਨੇ ਹੁਣ?
ਦੇਖੋ, ਜਿੱਥੇ ਤੱਕ ਅੱਜ ਬਿਕਰਮ ਸਿੰਘ ਮਜੀਠੀਆ ਉਹਨਾਂ ਦਾ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਘਰ ਜਾਣਾ, ਜਦ ਕਿ ਇਹ ਚਰਚਾਵਾਂ ਚੱਲ ਰਹੀ ਸੀਗੀ ਕਿ ਖੁਦ ਗਿਆਨੀ ਰਘਬੀਰ ਸਿੰਘ ਉਹਨਾਂ, ਕਿਉਂਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਘਰ ਪਿਛਲੇ ਦਿਨਾਂ ਦੇ ਵਿੱਚ ਕਾਫੀ ਸਾਲਾਂ ਤੋਂ ਬਾਅਦ ਪੋਤਰੇ ਦਾ ਜਨਮ ਹੋਇਆ, ਯਾਨੀ ਉਹਦੇ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਨਵੇਂ ਬੱਚੇ ਦਾ ਜਨਮ ਹੋਇਆ ਔਰ ਵਧਾਈ ਦੇਣ ਦੇ ਬਹਾਨੇ ਗਿਆਨੀ ਰਘਬੀਰ ਸਿੰਘ ਉਹਨਾਂ ਵੀ ਅੱਜ ਜਾ ਸਕਦੇ ਸੀ ਕਿਉਂਕਿ ਉਹ ਉਹਨਾਂ ਦੀ ਅਪਾਇੰਟਿੰਗ ਅਥਾਰਟੀ ਹੈਗੇ ਨੇ। ਪਰ ਜਿਸ ਤਰੀਕੇ ਨਾਲ ਪਿਛਲੇ ਦਿਨਾਂ ਦੇ ਵਿੱਚ ਅੰਤਰਿਮ ਕਮੇਟੀ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਮਿਲ ਕੇ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕੀਤੀ ਔਰ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਕਿ ਵੀ ਅਸੀਂ ਤੁਹਾਡੀ ਅਪਾਇੰਟਿੰਗ ਅਥਾਰਟੀ ਹਾਂ ਤੇ ਤੁਹਾਨੂੰ ਲਾ ਸਕਦੇ ਹਾਂ ਤੇ ਕੱਢ ਵੀ ਸਕਦੇ ਹਾਂ।
ਹੂੰ
ਇਸ ਗੱਲ ਦੇ ਉੱਤੇ ਜਥੇਦਾਰ ਸਾਹਿਬ ਨੇ ਇੱਕ ਬਿਆਨ ਦਿੱਤਾ ਸੀਗਾ, ਮੈਂ ਅੱਜ ਤੋਂ ਪਹਿਲੇ ਇਹ ਗੱਲ ਮਹਿਸੂਸ ਕਰਦਾ ਸੀ ਵੀ ਅਕਾਲ ਤਖਤ ਦਾ ਹੁਕਮਨਾਮਾ ਪੂਰੇ ਵਿਸ਼ਵ ਦੇ ਸਿੱਖ ਮੰਨਦੇ ਨੇ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਅਕਾਲ ਤਖਤ ਦੀ ਚਾਰ ਦੀਵਾਰੀ ਤੱਕ ਹੀ ਮੇਰੇ ਹੁਕਮ ਚੱਲਦੇ ਨੇ, ਇਸ ਤੋਂ ਬਾਹਰ ਨਹੀਂ ਚੱਲਦੇ।
ਹਾਂ ਹੂੰ ਹੂੰ
ਇਹ ਇੱਕ ਬੜੀ ਸਖਤ ਟਿੱਪਣੀ ਦੇ ਤੌਰ ਤੇ ਦੇਖੀ ਜਾ ਰਹੀ ਸੀ ਔਰ ਪੰਥ ਦੇ ਵਿੱਚ ਇਹਦਾ ਇੱਕ ਅਸਰ ਵੀ ਦੇਖਣ ਨੂੰ ਮਿਲਿਆ ਸੀਗਾ।
ਬਿਲਕੁਲ।
ਉਸ ਟਿੱਪਣੀ ਤੋਂ ਬਾਅਦ ਲੱਗਦਾ ਸੀਗਾ ਵੀ ਜਥੇਦਾਰ ਸਾਹਿਬ ਕੋਈ ਸਖਤ ਫੈਸਲਾ ਲੈ ਸਕਦੇ ਨੇ, ਪਰ ਫਿਲਹਾਲ ਤੇ ਨਹੀਂ ਲਿੱਤਾ।
ਹੂੰ ਹੂੰ
ਅੱਗੇ ਚੱਲ ਕੇ ਲੈਂਦੇ ਆ, ਨਹੀਂ ਲੈਂਦੇ ਆ, ਉਹ ਹੁਣ ਜਥੇਦਾਰ ਸਾਹਿਬ ਦੀ ਆਪ ਦੇ ਕਿਰਦਾਰ ਦੇ ਉੱਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ ਕਿ ਅਗਰ ਉਹ ਕੋਈ ਫੈਸਲਾ ਇਸ ਤਰੀਕੇ ਦਾ ਨਹੀਂ ਲੈਂਦੇ ਤੇ ਉਹਨਾਂ ਨੂੰ ਵੀ ਕਿਤੇ ਕਟਹਿਰੇ ਦੇ ਵਿੱਚ ਵੀ ਨਾ ਪੰਥ ਖੜੇ ਕਰਦੇ।
ਹਾਂ ਹੂੰ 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 ਭਾਸਕਰ ਸਾਹਿਬ, ਉਧਰ ਅੰਮ੍ਰਿਤਪਾਲ ਹੁਣਾਂ ਦੇ ਵੱਲੋਂ ਵੀ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀਗੀ ਹਾਈ ਕੋਰਟ ਦੇ ਵਿੱਚ, ਕੀ ਕੁਝ ਬਣਿਆ, ਕੀ ਸੁਣਵਾਈ ਹੋਈ ਅੱਜ ਉਹਦੀ?
ਅੱਜ ਪੱਚੀ ਤਰੀਕ ਨੂੰ ਉਸ ਪਟੀਸ਼ਨ ਜਿਹਦੇ ਵਿੱਚ ਅੰਮ੍ਰਿਤਪਾਲ ਉਹਨਾਂ ਨੇ ਵਿਧਾਨ ਸਭਾ ਸੈਸ਼ਨ ਨੂੰ ਅਟੈਂਡ ਕਰਨ ਦੀ ਇੱਕ ਮੰਗ ਕੀਤੀ ਸੀ, ਉਹ ਰੀਜ਼ਨ ਇਹ ਦਿੱਤਾ ਸੀਗਾ ਕਿ ਸੱਠ ਦਿਨਾਂ ਦੇ ਵਿੱਚ ਅਗਰ ਲਗਾਤਾਰ ਕੋਈ ਵੀ ਐਮਪੀ ਯਾਨੀ ਮੈਂਬਰ ਆਫ ਪਾਰਲੀਮੈਂਟ ਉੱਥੋਂ ਐਬਸੈਂਟ ਰਹਿੰਦਾ ਤੇ ਉਹਦੀ ਸਦੱਸਤਾ ਜਾਂ ਉਹਦੀ ਸੀਟ ਨੂੰ ਵੈਕੈਂਟ ਘੋਸ਼ਿਤ ਕਰਨ ਦੀ ਤਿਆਰੀਆਂ ਉਸ ਲੋਕ ਸਭਾ ਦੇ ਵਿੱਚ ਚੱਲ ਰਹੀਆਂ। ਇਸ ਮੁੱਦੇ ਦੇ ਉੱਤੇ ਹਾਈ ਕੋਰਟ ਨੇ ਸਵਾਲ ਪੁੱਛਿਆ ਸੀਗਾ ਕਿ ਉਹ ਜਿਹੜੇ ਵਕੀਲ ਸੀਗੇ ਸਤਿਆਪਾਲ ਜੈਨ, ਕਿ ਵੀ ਪਤਾ ਕਰਕੇ ਦੱਸੋ ਕਿ ਵੀ ਕੇਂਦਰ ਨੇ ਕੋਈ ਐਦਾਂ ਦੀ ਕਮੇਟੀ ਬਣਾਈ ਹੈ।
ਹੂੰ ਜੀ
ਔਰ ਅੱਜ ਜਦ ਉਹ ਜਵਾਬ ਲੈ ਕੇ ਗਏ ਸੀ ਕਿ ਵੀ ਹਾਂ, ਸੋਮਵਾਰ ਨੂੰ ਐਦਾਂ ਦੀ ਕਮੇਟੀ ਬਣ ਗਈ ਹੈ, ਔਰ ਇਹ ਸਿਰਫ ਅੰਮ੍ਰਿਤਪਾਲ ਵਾਸਤੇ ਹੀ ਨਹੀਂ, ਉਹ ਤਮਾਮ ਜਿੰਨੇ ਵੀ ਐਮਪੀਜ਼ ਹੈਗੇ ਨੇ ਜੋ ਕਿਸੇ ਵੀ ਕਾਰਨ ਕਰਕੇ ਪਾਰਲੀਮੈਂਟ ਦੇ ਵਿੱਚੋਂ ਐਬਸੈਂਟ ਨੇ ਔਰ ਇਹ ਲਗਾਤਾਰ ਸੱਠ ਦਿਨ ਦੀ ਐਬਸੈਂਟ ਹੋ ਜਾਂਦੀ ਹੈ ਤਾਂ ਉਸ ਸੀਟ ਨੂੰ ਵੈਕੈਂਟ ਕਰਾਰ ਕੀਤਾ ਜਾ ਸਕਦਾ ਹੈ।
ਹੂੰ ਹੂੰ ਹੂੰ
ਹੁਣ ਇਸ ਮੁੱਦੇ ਦੇ ਉੱਤੇ ਅੱਜ ਸੈਂਟਰਲ ਗਵਰਨਮੈਂਟ ਦੀ ਤੇ ਰਿਪੋਰਟ ਆ ਗਈ ਸੀ, ਲੇਕਿਨ ਅੰਮ੍ਰਿਤਪਾਲ ਉਹਨਾਂ ਦੇ ਵਕੀਲ ਆਰ ਐਸ ਚੀਮਾ ਹੋਣਾ ਉਹ ਕਿਸੇ ਕਾਰਨਵਸ਼ ਪੇਸ਼ ਨਹੀਂ ਹੋ ਪਾਏ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਅਗਲੇ ਹਫਤੇ ਸੁਣਵਾਈ ਹੋਣੀ ਹੈ, ਜਿਹਦੇ ਵਿੱਚ ਹੋ ਸਕਦਾ ਹੈ ਕੋਈ ਰਾਹਤ ਅੰਮ੍ਰਿਤਪਾਲ ਉਹਨਾਂ ਨੂੰ ਮਿਲ ਜਾਏ।
ਜੀ ਹੂੰ ਹੂੰ ਠੀਕ ਹੈ ਭਾਸਕਰ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।